ਵੀ ਸਾਡੇ ਭਰਾ ਸਤਨਾਮ ਭੁੰਦੜ ਤੇ ਲੱਖੀ, ਪਰ ਇਧਰਲੇ ਪਾਸੇ ਆਓ ਕੁਲਵੀਰ, ਆਓ ਕੁਲਵੀਰ, ਚੜਦੀ ਬਰੇਸ, ਆਓ ਚੜਦੀ ਬਰੇਸ। ਹੁਣ ਚਰਚੇ ਵੀ ਬਾਲੇ ਨੇ, ਦੁਨੀਆ ਤੇ ਛਾ ਗਏ। ਆਓ ਮੁੰਡੇ ਪੀਵੀ 31 ਵਾਲੇ ਨੇ, ਦੁਨੀਆ ਤੇ ਛਾ ਗਏ।
ਆਓ ਬੱਲੀਏ ਬਣਾਂਗੇ
ਤੂੰ ਸਾਹਮਣੇ ਪੈਂਦੀ ਰੇਡ, ਆ ਮੁੰਡਾ ਸੇਵਕ, ਆਓ ਸੇਵਕ, ਆਓ ਸੇਵਕ, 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 ਸੇਵਕ।
ਇੱਥੇ ਇੱਥੇ
ਪਹਿਲੀ KABADDI ਤੇ ਦੂਜੀ KABADDI ਤੇ ਜੱਫਾ, ਪਹਿਲੀ ਤੇ ਜੱਫਾ, ਪਲ ਗੱਲ ਕੀ ਬਣਦੀ ਐ? ਆਓ ਕੁਲਵਿੰਦਰ, ਕੁਲਵਿੰਦਰ, ਰੱਤਾ ਥੇ, ਰੱਤਾ ਥੇ, ਰੱਤਾ ਥੇ, ਜੱਫੇ ਤੇ ਜੱਫਾ, ਠਾ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ।
ਏ ਠਾ ਜਫਾ, ਠਾ ਜਫਾ।
ਹਾਕਮ ਵਾਲੀਆ, ਅੱਜ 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 ਮਸਲਾ ਏ, ਅੱਜ ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ।
ਓਏ
ਕਰਦੇ ਆ ਨਾ ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਕਦੋਂ ਕਿਸਮਤਾਂ ਪਲਟਾਈਆਂ ਨੇ। ਜਿਨ੍ਹਾਂ ਨੇ ਠੋਕਰ ਨੂੰ ਠੋਕਰ ਮਾਰੀ ਐ, ਉਹਨਾਂ ਨੂੰ ਹੀ ਰਾਸ ਠੋਕਰਾਂ ਆਈਆਂ ਨੇ। ਜਿਨ੍ਹਾਂ ਨੇ ਠੋਕਰ ਨੂੰ ਠੋਕਰ ਮਾਰੀ ਐ, ਉਹਨਾਂ ਨੂੰ ਹੀ ਰਾਸ ਠੋਕਰਾਂ ਆਈਆਂ ਨੇ। ਕਹਿੰਦੇ ਸੋਨੀ
ਓਏ ਬਾਈ, ਮੈਚ ਕਿਵੇਂ ਲੱਗੂਗਾ? ਹੋਊਗਾ ਸਿਰਾ ਫਿਰ ਰੌਲਾ ਰੱਪਾ। ਇੱਕ ਪਾਸੇ ਹਰਿਆਣਾ ਰੱਤਾ ਥੇ, ਇੱਕ ਪਾਸੇ ਮੇਜ਼ਬਾਨ ਪਿੰਡ।
ਹੈਲੋ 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 ਬਾਈ, ਜਿੰਨੇ ਇੱਕ ਨੰਬਰ ਸਟੇਜ ਮੂਹਰੇ ਖੜਿਆ ਭਰਾ ਬਣ ਕੇ ਬਹਿ ਜਾਓ ਯਾਰ, ਹੱਥ ਬੰਨ ਕੇ ਬੇਨਤੀ ਆ ਤੁਹਾਨੂੰ
ਬਾਈ
ਇੱਕ
ਤਿੰਨ ਚਾਰ ਵਾਰੀ ਕਹਿਤਾ ਬਾਈ। ਬਾਈ ਸਟੇਜ ਤੇ
ਇੱਕ ਮਿੰਟ ਜੀ,
ਮੈਚ ਸ਼ੁਰੂ ਹੋਣ ਲੱਗੇ,
ਬਾਹਰ ਕੁਛ
ਆ ਮੈਕ ਬੰਦ ਕਰ ਦਿਓ।
ਇੱਕ ਇੱਕ ਰਿਵਿਊ ਹੋਵੇਗਾ, ਮਾਈਕ ਬੰਦ ਕਰ ਲਿਓ। ਲੈ ਵੀ ਸੰਗਤ ਜੀ, ਜਿਹੜੇ ਜਿਹੜੇ ਕਹਿੰਦੇ ਰੱਤਾ ਥੇ ਜਿੱਤੂ, ਉਹ ਤਾੜੀ ਮਾਰ ਦਿਓ।
ਤਰਮੇ ਤਰਮੇ ਤਰਮੇ।
ਤੇ ਹੁਣ ਬਾਈ ਜਿਹੜੇ ਜਿਹੜੇ ਕਹਿੰਦੇ ਨੇ ਹਾਕਮ ਵਾਲਾ ਜਿੱਤੂ, ਹੁਣ ਉਹ ਤਾੜੀ ਮਾਰ ਦਿਓ।
ਜਿਹੜੇ ਕਹਿੰਦੇ ਆ ਜਿੱਥੇ ਕੋਈ ਮਰਜੀ ਅਸੀਂ ਨਜ਼ਾਰਾ ਲੈਣਾ, ਉਹ ਰੌਲਾ ਰੱਪਾ ਦੁਨੀਆ ਚਾਹੁੰਦੀ ਐ।
ਰੌਲਾ ਰੱਪਾ। ਲਓ ਮੈਚ ਸ਼ੁਰੂ ਹੈ। ਪਿੰਡ ਵਾਲੇ ਪਾਸੇ ਹਾਕਮ ਵਾਲਾ ਦੀ ਟੀਮ ਤੇ ਦੂਸਰੇ ਪਾਸੇ ਰੱਤਾ ਥੇ। ਪਰ ਆ ਮੁੰਡਾ ਕਹਿੰਦੇ ਬਰੇ ਸਾਹ ਵਾਲਾ। ਆਓ ਜੱਗੂ, ਜੱਗੂ ਹਾਕਮ ਵਾਲੀਆ, ਆਓ ਹਾਕਮ ਵਾਲੀਆ ਜੱਗੂ। ਪਹਿਲੀ ਰੇਡ ਤੇ ਪਹਿਲਾ ਜਫਾ। ਲੈ ਵੀ ਗੁਰਵਿੰਦਰ ਖੂਨਣ ਵਾਲਾ ਆ ਗਿਆ KABADDI ਪਾਉਣ ਦੇ ਲਈ।
ਸਾਊਂਡ ਵਾਲਾ ਵੀਰੇ ਯਾਰ ਸਵਾਦ ਖਰਾਬ ਹੋਈ ਜਾਂਦਾ, ਇਹਨੂੰ ਸੈੱਟ ਕਰ ਲੈ ਭਰਾ ਮੇਰਾ ਯਾਰ।
ਨਾਲ ਹੀ ਅਗਲੇ ਮੈਚ ਦੀਆਂ ਟੀਮਾਂ।
ਬੇਨਤੀ ਹੈ ਬਾਈ ਆ ਥੋੜਾ ਥੋੜਾ ਸਾਈਡ ਤੇ ਹੋ ਜਾਓ ਭਰਾ ਮੇਰਾ, ਸਾਊਂਡ ਨੂੰ ਥੋੜੀ ਰੇਂਜ ਟੁੱਟ ਰਹੀ ਹੈ, ਸਾਊਂਡ ਵੀ ਤਕੜੀ ਲੱਗੀ ਹੋਈ ਹੈ। ਆਹ ਮੁੰਡੇ ਦਾ ਕਹਿੰਦੇ ਜ਼ਿਲ੍ਹਾ ਫਤਿਹਾਬਾਦ ਦੇ ਵਿੱਚ ਖੂਨੜ ਪਿੰਡ ਪੈਂਦਾ ਮੇਰੇ ਮਿੱਤਰੋ। ਆਓ ਅਗਲੀ ਰੇਡ ਪਾਉਣ ਦੇ ਲਈ ਗੁਰਵਿੰਦਰ ਖੂਨੜ ਵਾਲਾ। ਇਹਦੀ ਯਾਰੀ ਆ ਕਹਿੰਦੇ ਸੋਨੀ ਨਾਲ, ਇਹਦੀ ਯਾਰੀ ਆ ਕਹਿੰਦੇ ਜੱਗੂ ਨਾਲ ਮੇਰੇ ਮਿੱਤਰੋ। ਇਹ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਵੀ ਬੱਲੇ ਬੱਲੇ ਕਰਵਾ ਕੇ ਆਇਆ। ਚਾਰ ਜਾਫੀ ਹੈ। ਆਓ ਬੱਲੇ ਬੱਲੇ, ਇੱਥੇ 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 ਓਹੋ ਦੇਸਰਾ।
ਆਓ ਜੰਜੂਆ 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 ਰੱਤਾ ਥੇ ਵਾਲਾ ਜਫਾ ਲਾ ਗਿਆ। ਹਾਕਮ ਵਾਲੀਆ ਜੱਗੂ, ਜਾ ਕਹਿ ਕੁਲਵੀਰ ਨੂੰ, ਜਾ ਕਹਿ ਨਾਲ ਦੇ ਮੁੰਡੇ ਨੂੰ, ਜੇ ਮੈਚ ਜਿੱਤਣਾ, ਜਿਵੇਂ ਕਹਿੰਦੇ ਨੇ ਜੇ ਕ੍ਰਿਕਟ ਜਿੱਤਣੀ ਹੋਵੇ ਛੱਕੇ ਤੇ ਛੱਕਾ ਲਾਉਣਾ ਪੈਂਦਾ, ਜੇ KABADDI ਜਿੱਤਣੀ ਹੋਵੇ ਜੱਫੇ ਤੇ ਜੱਫਾ ਲਾਉਣਾ ਪੈਂਦਾ।
ਉਧਰ ਥੋੜੀ ਸੱਟ ਲੱਗੀ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਨੌਵੇਂ ਪਾਤਸ਼ਾਹ ਜੀ ਕਿਰਪਾ ਕਰਿਓ, ਤੁਹਾਡੇ ਬੱਚੇ ਆ, ਕਿਰਪਾ ਕਰਿਓ।
ਮਿਹਰ ਕਰਨ ਵਾਹਿਗੁਰੂ, ਮਿਹਰ ਕਰੇ।
ਬਾਈ ਕਰ ਲੈ ਸੈੱਟ ਯਾਰ ਇਹਨੂੰ।
23 ਤੇ 24 ਸੀਪੇ ਬਾਈ ਹੋਰੀ ਸੱਦੇ ਦੇ ਰਹੇ ਆ ਬੀਰੋ ਕੇ ਕਲਾਂ।
ਬਾਈ ਬਾਈ ਇੱਕ ਮਿੰਟ ਯਾਰ, ਬਾਈ ਵੀਰੇ ਵੀਰੇ ਹੱਥ ਬੰਨ ਕੇ ਬੇਨਤੀ ਆ ਬਾਈ, ਬਾਈ ਬਣ ਕੇ ਥੋੜਾ ਜਿਹਾ ਇਹਨੂੰ ਹੋ ਜਾਓ, ਰੇਂਜ ਟੁੱਟ ਰਹੀ ਹੈ, ਹੋਰ ਕੋਈ ਦਿੱਕਤ ਨਹੀਂ ਭਰਾ ਮੇਰਾ, ਇਹ ਵੀ ਵਿਚਾਰਾ ਕੀ ਕਰੇ।
ਬਿਲਕੁਲ ਜੀ ਬਿਲਕੁਲ, ਰੇਂਜ ਬਿਲਕੁਲ।
ਔਰ ਜੱਗੂ ਦਾ ਸਿੱਕਾ ਚੱਲਦਾ ਹੈ ਔਰ ਰੇਡਰਾਂ 'ਚ ਖੌਫ ਦਾ ਦੂਜਾ ਨਾਮ ਹੈ ਕਹਿੰਦੇ ਜੱਗੂ, ਬਾਪੂ ਪਹਿਲਵਾਨ ਦਾ ਪੁੱਤਰ ਹੈ। ਮਾਂ ਕਿਰਨਾਂ ਨੂੰ ਮਾਣ ਹੈ ਆਪਣੇ ਪੁੱਤਰ ਦੇ ਉੱਪਰ। ਇਹਨੇ ਟਰੈਕਟਰ ਵੀ ਜਿੱਤੇ ਹੈ, ਇਹਨੇ ਲੰਡੀਆਂ ਜੀਪਾਂ ਤੇ ਬੁਲਟ ਵੀ ਜਿੱਤੇ ਆ ਮੇਰੇ ਮਿੱਤਰੋ।
ਪਰ ਅੱਜ ਕੌਣ ਜਿੱਤੂ
ਝੋਟਿਓ ਹਾਰ ਜੋ ਝੋਟਿਓ।
ਇਹ ਤੇ ਹਜੇ ਟਾਈਮ ਲੱਗੂਗਾ, ਪਤਾ ਲੱਗਣਾ ਹੈ।
ਜੱਗੂ
ਅੱਜ ਸ਼ੇਰੇ ਕੌਣ ਲੈ ਕੇ ਜਾਊਗਾ
ਆ ਮੁੰਡਾ ਬਾਲਾ ਤੇਜ਼ ਆ ਜੱਗੂ, ਆ ਮੁੰਡਾ ਬਾਲਾ ਤੇਜ਼ ਨੇ ਆਸਟ੍ਰੇਲੀਆ ਖੇਡਣਾ, ਤੂੰ ਵੀ ਆਪਣੇ ਆਪ ਨੂੰ ਖੱਬੀ ਖਾਨ ਕਹੋਣਾ। ਆਓ ਕਹਿ ਕੁਲਵੀਰੇ ਨੂੰ ਆ ਫੜਨਾ ਪੈਣਾ, ਕਹਿ ਕੁਲਵੀਰੇ ਨੂੰ ਆ ਫੜਨਾ ਪੈਣਾ। ਲਾਓ ਜਟਾਣਿਆਂ ਵਾਲਾ, ਜਟਾਣਿਆਂ ਵਾਲਾ। ਆਓ ਮੁੰਡਾ ਕਿੱਲੀ ਨਿਹਾਲ ਸਿੰਘ ਵਾਲਿਆ ਅਵਤਾਰ ਆ, ਤਕੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਮੇਰੇ ਮਿੱਤਰੋ। ਆਓ ਮੁੜਕੋ ਮੁੜਕੀ ਹੋ ਗਿਆ ਮਿੱਤਰੋ, ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਠੋਰ ਚੋਬਰਾਂ ਦਾ।
ਆਓ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਧਰਮਿਆ ਦਰਸ਼ਨ ਸਿੰਘ ਦੇ ਪੁੱਤਰ ਦੀ ਕੌਡੀ ਪੈ ਗਈ ਹੈ।
ਆਓ ਦਰਸ਼ਨ ਸਿੰਘ ਦੇ ਪੁੱਤ ਦੀ KABADDI ਪੈ ਗਈ ਹੈ। ਉਹ ਸੋਨੀ ਦੀ ਖੇਡ ਨੂੰ ਕਿੰਨਾ ਕੁ ਪਿਆਰ ਕਰਦੇ ਹੋ, ਇੱਕ ਵਾਰੀ ਤਾੜੀਆਂ। ਪਰ ਇਹ ਟਾਈਮ ਦੱਸੂ। ਸਾਹਮਣੇ ਪੈਂਦੀ ਰੇਡ, ਆ ਮੁੰਡਾ ਸੇਵਕ, ਆਓ ਸੇਵਕ, ਆਓ ਸੇਵਕ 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 ਸੇਵਕ।
ਇੱਥੇ ਇੱਥੇ
ਪਹਿਲੀ KABADDI ਤੇ ਦੂਜੀ KABADDI ਤੇ ਜੱਫਾ, ਪਹਿਲੀ ਤੇ ਜੱਫਾ, ਪਲ ਗੱਲ ਕੀ ਬਣਦੀ ਐ ਤੇ ਨੰਬਰ।
ਓਏ ਆਇਆ ਯਾਰ
ਆਓ ਨਜ਼ਾਰਾ ਨਜ਼ਾਰਾ ਨਜ਼ਾਰਾ।
ਲਲਕਰੇ ਲਲਕਰੇ ਹੋ ਗਿਆ ਕੀ ਮਿੱਤਰਾ? ਆਓ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ? ਇਹਨੇ ਸਾਰੇ ਚੱਕੇ ਹੀ ਆਮ ਕਰ ਦਿੱਤੇ ਆ। ਆ ਮੁੰਡਾ ਵੀ ਘੱਟ ਹੀ ਰੁਕਦਾ ਜੱਗੂਆ। ਆਓ ਬਰਿਆਂ ਵਾਲਾ ਗੁਰਪ੍ਰੀਤ, ਆਓ ਜਾਂਟੇ ਦਾ ਪੁੱਤਰ ਤਕੜਾ ਨੰਬਰ ਜੋੜ ਗਿਆ। ਬਾਈ ਮੈਚ ਕਿਵੇਂ ਲੱਗਦਾ? ਸਿਰਾ ਆਤਾ। ਆਓ ਬੱਲੇ ਬੱਲੇ ਅਗਲੀ ਰੇਡ ਪਾਉਣ ਦੇ ਲਈ ਗੁਰਵਿੰਦਰ ਮਾਈਕ ਦੇ ਉੱਪਰ ਧਰਮਾ ਵੀਰ।
ਆਓ ਗੁਰਵਿੰਦਰ ਖੂਨਣ ਵਾਲਾ ਮੈਦਾਨ ਦੇ ਵਿੱਚ ਵੱਧ ਗਿਆ ਤੇ ਸਾਹਮਣੇ ਕਹਿੰਦੇ ਰੱਤਾ ਥੇ ਦੀ ਟੀਮ ਵੀ। ਆਓ ਸਾਡੇ ਸੋਹਣ ਬਾਈ ਨੇ ਉਹ ਚੋਟੀ ਦੀ ਉਤਾਰੀ ਹੈ, ਚੋਟੀ ਦੀ ਉਤਾਰੀ ਹੈ। ਅੱਜ ਦਾ ਇਤਿਹਾਸਕ ਮੈਚ ਹੈ, ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਰਹਿਣਗੀਆਂ। ਪਰ ਆਹ ਮੁੰਡਾ ਕਹਿੰਦੇ ਆਓ ਕੁਲਵਿੰਦਰ, ਕੁਲਵਿੰਦਰ ਰੱਤਾ ਥੇ, ਰੱਤਾ ਥੇ, ਰੱਤਾ ਥੇ, ਜੱਫੇ ਤੇ ਜੱਫਾ, ਆ ਜੱਫਾ ਜੱਫੇ ਤੇ ਜੱਫਾ, ਜੱਫਾ, ਜੱਫੇ ਤੇ ਜੱਫਾ, ਠਾ ਜੱਫਾ।
ਏ ਠਾ ਜੱਫਾ, ਠਾ ਜੱਫਾ।
ਹੁਣ ਜੱਗੂਆ ਤੂੰ ਵੀ ਦੇ ਇੱਕ ਨਵਾਂ ਜੱਫਾ।
ਓ ਭਾਦਰੇ ਵਾਲੇ ਆਇਆ ਯਾਰਾ, ਸਾਰੀ ਬੱਸ ਕਰਾ ਕੇ ਛੱਡਣਗੇ ਪਤੰਦਰ। ਆਓ ਬੱਸ ਕਰਵਾਈ ਜਾਂਦੇ ਨੇ ਰਤਾ ਥੇ ਵਾਲੇ, ਕੁਝ ਬਣ ਕੇ ਆਇਆ। ਆਓ ਜੱਗੂ ਤੇ ਅਵਤਾਰ, ਅਵਤਾਰ ਤੇ ਜੱਗੂ, ਹਾਰ ਜੋ ਪਾਸੇ ਟੱਕਰ ਸਿਰੇ ਦੀ ਹੈ। ਆਓ ਮੁੰਡਾ ਹੱਥਾਂ ਚੋਂ ਨਿਕਲ ਗਿਆ।
ਆਓ ਟੱਕਰ ਸਿਰੇ ਦੀ ਐ। ਓ ਸੰਗਤ ਜੀ, ਕਿੰਨਾ ਕੁ ਸਵਾਦ ਆਉਂਦਾ ਰੌਲਾ ਗੌਲਾ।
ਓ ਮੈਚ ਕਿਵੇਂ ਲੱਗਦਾ? ਮੈਚ ਸਿਰਾ, ਮੈਚ ਸਿਰਾ। ਧਰਮੇ ਚੱਕ ਮੈਂ ਕਿ ਸੌਣ ਵਾਲਿਆ। ਓਏ ਬਾਈ ਤੀਆਂ ਪਿੱਛੋਂ ਕੀ ਲੂੰਗੀ ਫੂਕਣੀਆਂ ਨੂੰ ਸੈੱਟ ਕਰ ਲੈ ਭਰਾ ਮੇਰਾ।
ਹੈਲੋ, ਉਹ ਭਰਾਵਾ ਇਹਨੂੰ ਸੈੱਟ ਕਰ ਲੈ, ਸੈੱਟ ਕਰ ਲੈ। ਇੱਥੇ ਸਾਊਂਡ ਤੇ ਕੰਮ ਚੱਲਦਾ, ਪਰ ਸਾਹਮਣੇ ਸੋਨੀ। ਆਓ ਸੋਨੀ ਕਹਿੰਦੇ ਇਹਨੇ ਵੀ ਮੁਕੰਦਪੁਰ ਦੇ ਕਬੱਡੀ ਕੱਪ ਤੋਂ ਫੋੜ ਜਿੱਤਿਆ। ਦਰਸ਼ਨ ਸਿੰਘ ਨੂੰ ਮਾਣ ਹੈ ਆਪਣੇ ਪੁੱਤ ਦੇ ਉੱਤੇ, ਸੁਖਪਾਲ ਬਾਈ ਹੋਰਾਂ ਨੂੰ, ਆਓ ਸਾਰੇ ਨਗਰ ਨੂੰ ਮਾਣ ਹੈ, ਗੁਰਵਿੰਦਰ ਵੀਰ ਹੋਰਾਂ ਨੂੰ ਮਾਣ ਹੈ। ਪਰ ਇਧਰਲੇ ਪਾਸੇ ਗੁਰਪ੍ਰੀਤ ਬਰੇ ਸਾਹ ਪਿੰਡ ਦਾ ਤੇ ਦੂਸਰੇ ਪਾਸੇ ਕੁਲਵੀਰ, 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 ਕੁਲਵੀਰ। KABADDI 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 KABADDI.
ਇੱਥੇ ਇੱਥੇ ਆਓ ਮੱਲੋ ਮੱਲੀ ਪੈਂਦੇ ਜਦੋਂ ਪੇਚੇ ਸੋਹਣਿਆ ਦੂਰ ਹੁੰਦੇ।
ਆਓ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਦੂਰ ਹੁੰਦੇ ਦਿਲਾਂ ਦੇ।
ਹੈਲੋ ਹੈਲੋ ਹੈਲੋ,
ਹੈਲੋ ਭਰਾ ਬਣ ਕੇ ਇਹਨੂੰ ਗਾਲ ਦੇ ਯਾਰ ਮਾੜਾ ਮੋਟਾ, ਬੈਟਰੀ ਬਦਲਦੇ ਦੀ।
ਕਰ ਲੈ ਪਤੰਦਰਾ ਸੈੱਟ, ਕਰ ਲੈ ਸੈੱਟ ਪਤੰਦਰਾ। ਰਾਤ ਵੀ ਬਾਹਲਾ ਜ਼ੋਰ ਲੱਗਾ ਹੋਇਆ, ਮੈਚ ਆ ਵੀ ਬਾਹਲਾ ਵੱਡਾ। ਜੀਨੂੰ ਜੀਨੂੰ ਨਜ਼ਾਰਾ ਆਉਣਾ ਇੱਕ ਵਾਰੀ ਰੌਲਾ ਰੱਪਾ। ਆਓ ਦਰਸ਼ਨ ਸਿੰਘ ਦੇ ਪੁੱਤਰ ਦੀ ਕੌਡੀ ਪੈ ਰਹੀ ਹੈ, ਮਕੰਦਪੁਰ ਦੇ ਵਿੱਚੋਂ ਫੋਰ ਜਿੱਤਿਆ ਇਹ ਮੁੰਡਾ। ਕਹਿੰਦੇ NRI kabaddi club Nakodar ਦੇ ਲਈ ਖੇਡੂ। ਆਹ ਬੱਗਿਆਂ ਦੇ ਮੰਗੀ ਦੀ ਟੀਮ ਦੇ ਲਈ, ਸਤਕਰਨ ਖੋਸੇ ਦੀ ਟੀਮ ਦੇ ਲਈ, ਕਰਮਜੀਤ ਫੱਕਰ ਝੰਡੇ ਦੀ ਟੀਮ ਦੇ ਲਈ ਖੇਡੂ। ਵੀਰੇ ਪਾਣੀ ਪੀਣ ਵਾਲਾ ਪੁੱਛਦਾ ਕਰ ਦੋ। ਆਓ ਰੇਡੀਏਟਰਾਂ ਚੋਂ ਬੁਲਬੁਲੇ ਫੁੱਲਾਂ ਲਾ ਪਤੰਦਰਾਂ ਦੇ।
ਆਓ ਬੁਲਬੁਲੇ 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 ਫੁੱਲਣ ਲਾਤੇ ਜੱਗੂ ਹਾਕਮ ਵਾਲੀਆ। ਅੱਜ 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 ਮਸਲਾ ਏ, ਅੱਜ ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ।
ਓਏ ਆ ਜੱਫੇ ਦਾ ਆਇਆ ਨਜ਼ਾਰਾ ਭਾਦਰੇ ਵਾਲੇ, ਸਿਰਾ ਹੋਇਆ ਪਿਆ।
ਆਓ ਸਿਰਾ, ਸਿਰਾ ਨਹੀਂ, ਸਿਰੇ ਤੋਂ ਵੀ ਬਾਹਲਾ ਸਿਰਾ ਹੋ ਗਿਆ, ਬਾਹਲਾ ਸਿਰਾ ਹੋ ਗਿਆ। ਲਾਓ ਗੁਰਵਿੰਦਰ ਦੀ ਰੇਡ ਤੇ ਰੱਤਾ ਥੇ ਵਾਲੇ। ਉਹ ਛੁਰੀਆਂ ਨੇ, ਇਹ ਦੇਖਣ ਨੂੰ ਛੋਟੇ ਲੱਗਦੇ ਨੇ, ਇਹ ਛੁਰੀਆਂ ਨੇ। ਛੈਣੀ ਛੋਟੀ ਹੁੰਦੀ ਹੈ ਪਰ ਵੱਡੇ ਵੱਡੇ ਗਾਡਰਾਂ ਨੂੰ ਚਿੱਤ ਕਰ ਦਿੰਦੀ ਹੈ, ਗਾਡਰਾਂ ਨੂੰ ਚਿੱਤ ਕਰ ਦਿੰਦੀ ਹੈ।
ਆਓ ਮੈਂ ਵੀ ਜੱਟ ਦਾ ਪੁੱਤ ਹਰਜਨ ਵਰਗਾ ਨਹੀਂ ਅੱਖਾਂ ਬੰਨ ਕੇ ਤੀਰ ਟਿਕਾਣੇ ਲਾਊਗਾ। ਆਓ ਲਾਇਆ ਨਹੀਂ ਹਿਸਾਬ ਕਦੇ, ਕਿੰਨੇ ਸਾਨੂੰ ਛੱਡ ਗਏ ਯਾਰ ਯਾਰ ਕਹਿ ਕੇ, ਕਿੰਨੇ ਮਤਲਬ ਕੱਢ ਗਏ। ਆਓ ਰਿੰਕੂਆ ਕਈ ਛੱਡ ਚੱਲੇ, ਦਿੱਤੇ ਟਾਮਿਆਂ ਨੇ ਸਾਥ ਨੇ, ਸਾਡੀ ਮਹਿਫਿਲ 'ਚ ਬਹਿਣ ਵਾਲੇ ਆਓ ਬੰਦੇ ਕੁਝ ਖਾਸ ਨੇ। ਇੱਕ ਪਾਸੇ ਗੁਰਪ੍ਰੀਤ, ਇੱਕ ਪਾਸੇ ਜੱਗੂ, ਬੱਲੇ ਬੱਲੇ ਬੱਲੇ।
ਓਏ ਗੁਰਪ੍ਰੀਤ ਦੀਆਂ ਰੇਡਾਂ ਵਧੀਆ ਲੱਗੀਆਂ। ਥੋੜੀ ਸੱਟ ਲੱਗੀ ਹੈ, ਮਾਲਕ ਮਿਹਰ ਕਰੇ, ਮਾਲਕ ਮਿਹਰ ਕਰੇ।
ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਜੱਗੂ ਦੇ ਹਲਕੀ ਜੀ ਸੱਟ ਵੱਜੀ ਹੈ।
ਨੌਵੇਂ ਪਾਤਸ਼ਾਹ ਕਿਰਪਾ ਕਰਿਓ, ਨੌਵੇਂ ਪਾਤਸ਼ਾਹ ਜੀ ਕਿਰਪਾ ਕਰਿਓ।
ਵਾਧੂ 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 ਗਰਾਊਂਡ 'ਚ ਨਾ ਆਇਓ, ਵਾਧੂ ਵਾਧੂ ਗਰਾਊਂਡ 'ਚ ਨਾ ਆਇਓ।
ਇੱਕ ਮਿੰਟ ਜੀ, ਇਕੱਠ ਨਾ ਕਰਿਓ, ਮੂਵ ਸਪਰੇ ਪੁੱਜਦੀ ਕਰ ਦਿਓ।
ਤੇ ਨਾਲ ਹੀ ਸਾਡੇ ਲੱਖੀ ਲਹਿਰਾ ਤੇ ਸਤਨਾਮ ਭੁੰਦੜ ਜੀ ਅਗਲੇ ਬੋਲਾਂ ਦੇ ਲਈ ਸਾਡੇ ਭਰਾ ਉਹ ਵੀ ਬਿਲਕੁਲ ਤਿਆਰ ਰਹਿਣਗੇ।
ਇਹ ਅੱਜ ਚੌਥਾ ਦਿਨ ਹੀ ਆ ਜੱਗੂ ਨੂੰ ਖੇਡਦਾ, ਇੰਜਰੀ ਪਹਿਲਾਂ ਵੀ ਆ ਗਈ ਔਰ ਕਈ ਦਿਨਾਂ ਤੋਂ ਬਾਅਦ ਰਵੀ ਸਰੋਏ ਸਾਡਾ ਵੀਰ ਹੈ, ਸੋਸ਼ਲ ਮੀਡੀਆ ਦੇ ਉੱਪਰ ਚਰਚੇ ਹੁੰਦੇ, ਜੱਗੂ ਨਾਲ ਫੱਟੇ 'ਚ ਗੱਡੇ ਕਿੱਲ ਵਰਗੀ ਜਾ ਰਹੀ ਹੈ। ਲੈ ਵੀ ਰਵੀ, ਮਨੀ ਗਿੱਲ ਦਾ ਅੱਜ ਫੋਨ ਆਇਆ ਸੀ ਵਰਿਆ ਵਾਲੇ ਦਾ।
ਕਿਉਂ ਵੀ ਲਵਲੀ ਜੈਲਦਾਰਾ ਖੁਸ਼ ਹੋ?
ਹੈਲੋ ਵੀਰੇ, ਵੀਰੇ ਸ਼ਰਾਬ, ਹੈਲੋ ਬਾਈ, ਨਸ਼ੇ ਦਾ ਸੇਵਨ ਬਾਈ ਆ ਥੋੜਾ ਰੇਂਜ ਦੀ ਪ੍ਰੋਬਲਮ ਆ ਰਹੀ ਆ, ਪਲੀਜ਼ ਯਾਰ। ਯਾਰ ਇਹਨੂੰ ਰੇਂਜ ਨੂੰ ਉੱਪਰ ਬੰਨ ਦਿੰਦਾ ਯਾਰ, ਜੇ ਇੰਨੀ ਦਿੱਕਤ ਸੀ ਰੇਂਜ ਨੂੰ ਉੱਪਰ ਬੰਨ ਦਿੰਦਾ ਯਾਰ। ਉਹ ਯਾਰ ਆਹ ਹਾਲ ਤਾਂ ਕਿਸੇ ਮੇਲੇ ਤੇ ਵੀ ਨਹੀਂ ਹੋਇਆ। ਵੀਰੇ ਗਰਾਊਂਡ ਇੱਕ ਵਾਰੀ ਕਲੀਅਰ ਕਰ ਦਿਓ, ਥੋੜੀ ਸੱਟ ਲੱਗੀ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੀ।
ਹੈਲੋ ਬਾਈ, ਵਾਧੂ ਬੰਦੇ ਗਰਾਊਂਡ 'ਚ ਬਾਈ ਬਣ ਕੇ ਬਾਹਰੇ ਹੋਏ ਯਾਰ, 2 ਮਿੰਟ ਖਾਤਰ ਵਾਧੂ ਬੰਦੇ ਬਾਈ ਬਣ ਕੇ ਬਾਹਰੇ ਹੋ ਜਾਓ।
ਬਿਲਕੁਲ ਜੀ, ਆਪਾਂ ਗਰਾਊਂਡ ਬਿਲਕੁਲ ਕਲੀਅਰ ਰੱਖਣਾ ਹੈ
ਇੱਕ ਬਾਈ ਬਣ ਕੇ ਦਾਰੂ ਪੀ ਕੇ ਯਾਰ ਗਰਾਊਂਡ 'ਚ ਨਾ ਹੋ ਯਾਰ ਬਾਈ ਬਣ ਕੇ,
ਬਾਈ। ਜਿਨ੍ਹਾਂ ਨੇ ਪੈਗ ਲਾਇਆ, ਕਿਉਂਕਿ ਸਾਡਾ ਖਿਡਾਰੀਆਂ ਦਾ ਮੰਦਰ, ਮਸਜਿਦ, ਮੱਕਾ, ਮਦੀਨਾ ਸਾਰਾ ਕੁਝ ਇਹੀ ਹੋਈ ਹੈ। ਇਸ ਕਰਕੇ ਜਿਨ੍ਹਾਂ ਨੇ ਮਾੜਾ ਮੋਟਾ ਪੀਤੀ ਹੋਈ ਹੈ ਬਾਹਰਲੇ ਪਾਸੇ ਰਹੋ ਭਰਾ
ਬਾਈ ਬਣ ਕੇ ਦਾਰੂ ਦਾਰੂ।
ਵੀਰੇ ਵੀਰੇ ਨਸ਼ੇ ਦਾ ਸੇਵਨ ਕਰਕੇ ਨਾ ਹੋਵੇ, ਵੈਸੇ ਇਹ ਬਹੁਤ ਪਵਿੱਤਰ ਜਗ੍ਹਾ ਹੈ, ਕਿਉਂਕਿ ਨੌਵੇਂ ਪਾਤਸ਼ਾਹ ਦੀ ਯਾਦ 'ਚ ਸਪੋਰਟਸ ਕਲੱਬ ਬਣੀ ਹੋਈ ਹੈ।
ਬਣ ਕੇ, ਗਰਾਊਂਡ ਦੇ ਵਿੱਚ ਕਿਸੇ ਨੇ ਨਹੀਂ ਆਉਣਾ।
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਨ੍ਹਾਂ ਨੇ ਸਾਰਾ ਸਰਬੰਸ ਵਾਰ ਦਿੱਤਾ ਔਰ ਸਾਹਿਬ ਕਮਾਲ ਕਲਗੀਧਰ ਪਾਤਸ਼ਾਹ ਦੀ ਮਿਹਰ ਹੈ, ਨੌਵੇਂ ਪਾਤਸ਼ਾਹ ਇਸ ਇਲਾਕੇ ਦੇ ਵਿੱਚੋਂ ਲੰਘ ਕੇ ਕਹਿੰਦੇ ਧਮਤਾਨ ਸਾਹਿਬ ਗਏ ਸਨ। ਵੀਰੇ ਥੋੜੀ ਜ਼ਿਆਦਾ ਰਸ਼ ਨਾ ਕਰੋ ਵੀਰੇ, ਬਰਫ਼ ਲੈ ਕੇ ਆਓ ਜੇ ਕਿਸੇ ਭਰਾ ਕੋਈ ਲਿਆ ਆ ਇੱਥੇ ਰਸ ਵਾਲੇ ਤੋਂ ਲੈ ਆਓ, ਜੂਸ ਵਾਲੇ ਤੋਂ ਕਿਸੇ ਤੋਂ ਬਰਫ਼ ਲੈ ਆਓ ਭਰਾ ਮੇਰਾ ਬਾਹਰ ਜਾ ਕੇ।
ਹਾਂਜੀ, ਬਰਫ, ਹਾਂ ਰਸ ਵਾਲੇ ਕੋਲੇ, ਜੂਸ ਵਾਲੇ ਕੋਲੇ ਹੋਣੀ ਬਰਫ। ਫਲੇੜੇ ਵਾਲਾ ਬੀਤਾ ਵੀ ਪੁੱਜਿਆ ਹੋਇਆ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਅੱਜ ਸਹੁਰੇ ਪਿੰਡ ਦੇ ਵਿੱਚ ਪੁੱਜਿਆ ਸਾਡਾ ਵੀਰ ਬੀਤਾ ਫਲੇੜੇ ਵਾਲਾ, ਤੇ ਹੈਰੀ ਬਾਈ ਹੋਰੀ ਪੁੱਜੇ ਹੋਏ ਆ।
ਹਾਂ ਹੈਰੀ, ਮਿਲਦੇ ਆ 24 ਨੂੰ
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ।
ਉਧਰ।
ਅੱਜ ਕਹਿੰਦੇ ਭਾਦੜੇ ਦੀ ਧਰਤੀ ਹੈ, ਕੁੱਲ ਦੁਨੀਆ ਦੇ ਲੋਕਾਂ ਨੂੰ ਹੱਥ ਜੋੜ ਕੇ ਇਹੋ ਅਰਜ਼ ਕਰਾਂ, ਅੱਗੇ ਤੁਹਾਡੀ ਮਰਜ਼ੀ ਹੈ, ਬਸ ਅਦਾ ਮੈਂ ਆਪਣਾ ਫਰਜ਼ ਕਰਾਂ। ਤੁਸੀਂ ਕੋਲ ਬਿਠਾ ਕੇ ਬੱਚਿਆਂ ਨੂੰ ਫੋਨ ਤੋਂ ਪਾਸੇ ਕਰਕੇ ਤੇ ਜਰਾ ਕੋਲ ਬਿਠਾਓ ਬੱਚਿਆਂ ਨੂੰ, ਕਲਗੀਧਰ ਦੇ ਬੱਚਿਆਂ ਦਾ ਇਤਿਹਾਸ ਸੁਣਾਓ ਬੱਚਿਆਂ ਨੂੰ, ਕਲਗੀਧਰ ਦੇ ਬੱਚਿਆਂ ਦਾ ਇਤਿਹਾਸ ਸੁਣਾਓ ਬੱਚਿਆਂ ਨੂੰ।
ਵੈਸੇ ਮੇਰੇ ਖਿਆਲ ਵੀ 2 ਮਹੀਨਿਆਂ ਦੇ ਗੈਪ ਤੋਂ ਬਾਅਦ ਇਹ ਚੌਥਾ ਦਿਨ ਹੈ ਅੱਜ ਜੱਗੂ ਨੂੰ ਖੇਡਦੇ ਆ।
ਹਾਂਜੀ,
ਤੁਹਾਡੀਆਂ ਸ਼ੁਭ ਦੁਆਵਾਂ ਸਭ ਦੀਆਂ ਔਰ ਅਰਦਾਸ ਕਰਿਓ ਨੌਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਵਿਰਥੀ ਕਦੇ ਨਾ ਹੋਏ ਜਨ ਕੀ ਅਰਦਾਸ। ਇਹ ਸਾਡੀ ਖੇਡ KABADDI ਦਾ ਹੀਰਾ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ।
ਜਿਹੜੇ ਜਿਹੜੇ ਜੱਗੂ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਮਾਰ ਕੇ ਹੌਸਲਾ ਦਿਓ ਯਾਰ ਜੱਗੂ ਨੂੰ। ਕੋਈ ਗੱਲ ਨਹੀਂ, ਜਿੱਤਾਂ ਹਾਰੀਆਂ ਜ਼ਿੰਦਗੀ ਦੇ ਪਹਿਲੇ, ਜੇ ਦਿਨ ਹੈ ਤਾਂ ਰਾਤ ਹੈ, ਜੇ ਭੁੱਖ ਹੈ ਤਾਂ ਤੇਹ ਹੈ, ਧੁੱਪ ਹੈ ਤੇ ਛਾਂ ਹੈ, ਇਹ ਚੱਲਦਾ ਹੀ ਰਹਿੰਦਾ ਹੈ, ਕਿਉਂਕਿ KABADDI ਹੈ ਕਿਸੇ ਨੇ ਨਹੀਂ ਜਿੱਤੀ, ਕਿਉਂ ਵੀ ਗੋਲਡੀ ਬਾਈ? ਪਰ ਇਹ ਸਾਡੀ ਖੇਡ KABADDI ਦਾ ਮਾਣ ਹੈ, ਜੱਗੂ ਹਾਕਮ ਵਾਲੀਏ ਦਾ ਸਿੱਕਾ ਚੱਲਦਾ ਹੈ। ਔਰ ਸੋਨੀ ਭਾਦੜੇ ਵਾਲਾ NRI kabaddi club Nakodar ਦੇ ਲਈ ਇਸ ਸਾਲ ਕਬੱਡੀਆਂ ਪਾਉਣੀਆਂ ਬੱਗਿਆਂ ਵਾਲੇ। ਮੈਂ ਸ਼ੁਰੂ ਕਰੋ, ਸੋਨੀ ਕਹਿੰਦਾ ਕੋਈ ਚੱਕਰ ਨਹੀਂ
ਵਾਹ ਜੀ ਵਾਹ। ਉਧਰੋਂ ਸਾਡੇ ਗੁਰਦੀਪ ਗੀਤੂ ਬਾਈ ਹੋਰੀ, ਸੀਪੇ ਬਾਈ ਹੋਰੀ ਪੁੱਜੇ ਹੋਇਆ। ਗੁਰਵਿੰਦਰ ਸਰਪੰਚ ਬੀਰੋ ਕੇ ਕਲਾਂ ਦੇ ਵਿੱਚ 23 ਤੇ 24 ਦੀ ਵੱਡੀ ਰੌਣਕ ਹੈ।
ਵੀਰੇ।
23 ਨੂੰ 90 ਦੇ ਮੈਚ ਤੇ 24 ਨੂੰ ਤੇ ਸਿਰਾ ਹੋਣਾ, ਕਹਿੰਦੇ 4 ਟਰੈਕਟਰ ਹੋਣਗੇ।
ਇੱਕ
ਵੱਡੀ ਪਿਰਤ ਪਾਈ ਆ ਭਰਾਵਾਂ ਨੇ, ਜਿਨ੍ਹਾਂ ਨੇ ਓਪਨ ਦੇ ਵਿੱਚ ਇੱਕ ਖਿਡਾਰੀ ਬਾਹਰੋਂ ਰੱਖਿਆ ਹੈ। ਸਾਡੇ ਭਰਾ ਪੁੱਜੇ ਹੋਏ ਆ। 23 ਤੇ 24 ਫਰਵਰੀ ਬੀਰੋ ਕੇ ਕਲਾਂ ਦੇ ਵਿੱਚ ਵੱਡੀ ਰੌਣਕ ਹੋਣੀ ਹੈ, ਜਿੱਥੇ 4 ਟਰੈਕਟਰ ਹੋਣਗੇ ਬੈਸਟਾਂ ਦੇ ਲਈ।
ਧਰਮੇ ਬਾਈ ਇੱਕ ਪੁਆਇੰਟ ਹੋਲਡ ਸੀਗਾ, ਇੱਕ ਪੁਆਇੰਟ ਉਹ ਜਾਫੀ ਦਾ ਜੀ, ਉਹ ਭਾਦੜੇ ਦੀ ਟੀਮ ਦਾ।
ਬਾਈ
ਗੁਰਵਿੰਦਰ ਸਰਪੰਚ ਹੋਰੀ, ਸਾਡੇ ਵੀਰ ਸੀਪੇ ਹੋਰੀ, ਗੁਰਦੀਪ ਆਰਤੀ ਹੋਰੀ ਉਚੇਚੇ ਤੌਰ ਤੇ ਸੱਦੇ ਪੱਤਰ ਲੈ ਕੇ ਪੁੱਜਿਆ 23 ਤੇ 24 ਫਰਵਰੀ ਦੇ।
ਗੱਗੀ ਬਾਈ ਕਹਿੰਦਾ ਵਾਈਸ ਪ੍ਰਧਾਨ, ਜੇ ਕੋਈ ਪੈਗ ਵਾਲਾ ਗਰਾਊਂਡ 'ਚ ਫਸ ਗਿਆ ਬਾਈ, ਫਿਰ ਆਪਦੀ ਉਹਦਾ ਜ਼ਿੰਮੇਵਾਰ ਆਪ ਹੈ, ਠੀਕ ਹੈ ਨਾ ਯਾਰ? ਅਸੀਂ ਪਹਿਲਾਂ ਵੀ ਕਿਹਾ, ਜਿਵੇਂ KABADDI ਵੇਖਣ ਦਾ ਸਵਾਦ ਬਾਹਰ ਖੜ ਕੇ ਆਉਂਦਾ, ਤੁਸੀਂ ਪ੍ਰਬੰਧਕ ਦੇਖੋ ਵੀ ਗਰਾਊਂਡ 'ਚ ਆਉਂਦੇ ਨੇ?
ਕਰਾਓ ਜੀ ਮੈਂ ਸ਼ੁਰੂ।
ਨਹੀਂ ਆਉਂਦੇ ਯਾਰ। KABADDI ਦਾ ਸਵਾਦ ਹੈ, KABADDI ਦਾ ਸਵਾਦ ਹੈ, KABADDI ਦਾ ਨਜ਼ਾਰਾ ਹੈ।
ਸੋਨੀ ਕਹਿੰਦਾ ਵੀ ਕਰਾਓ ਜੀ ਮੈਂ ਸ਼ੁਰੂ। ਸੋਨੀ ਇੱਕ ਵਧੀਆ ਇਨਸਾਨ ਹੈ ਸਾਡਾ ਵੀਰ, ਇਹ ਸਤਕਰਨ ਖੋਸੇ ਦੀ ਟੀਮ ਲਈ ਖੇਡੂ, ਬੱਗਿਆਂ ਵਾਲੇ ਮੰਗੀ ਦੀ ਟੀਮ ਲਈ ਇਸ ਨੇ ਕਬੱਡੀਆਂ ਪਾਉਣੀਆਂ NRI kabaddi club Nakodar ਲਈ। ਪਿਛਲੇ ਸਾਲ ਕਾਕੇ ਸੇਖ ਦੌਲਤ ਦੀ ਟੀਮ ਦੇ ਲਈ ਖੇਡਿਆ। ਇਹ ਯੂਰਪ ਦੇ ਵਿੱਚ ਕਹਿੰਦੇ NRI kabaddi club Belgium ਮੀਤੇ ਫਰਮਾਹੇ ਦੀ ਟੀਮ ਲਈ ਖੇਡਿਆ। ਬਾਈ ਇੱਕ ਵਾਰੀ ਗਰਾਊਂਡ ਕਲੀਅਰ ਕਰ ਦਿਓ, ਮੁਕਾਬਲਾ ਸ਼ੁਰੂ ਹੋ ਚੁੱਕਾ। ਦੋ
ਮੁਕਾਬਲਾ ਸ਼ੁਰੂ ਹੈ। ਸੋਨੀ ਚੜ੍ਹਦੀ ਵਰੇਸ ਜੀ ਦੀ ਖੇਡ ਬੜੀ ਨਿਆਰੀ ਹੈ। ਹਾਕਮ ਵਾਲੀਏ ਜੱਗੂ ਨਾਲ ਕਿੱਲ ਜਿਹੀ ਆ ਰਹੀ ਹੈ। ਖੇਡ ਵੇਖ ਧਰਮਿਆਂ ਨਜ਼ਾਰਾ ਲੋਕ ਲੈਂਦੇ ਨੇ। ਸਾਊ ਜੇ ਸੁਭਾਅ ਦਾ ਸੋਨੀ ਭਾਦੜੇ ਦਾ ਕਹਿੰਦੇ ਨੇ, ਸਾਊ ਜੇ ਸੁਭਾਅ ਦਾ।
ਆਓ ਸਾਊ ਜੇ ਸੁਭਾਅ ਦਾ ਸੋਨੀ ਭਾਦੜੇ ਦਾ ਕਹਿੰਦੇ ਨੇ। ਐਨ ਗੱਲਾਂ ਧਰਮੇ ਨੇ ਕਲਮ ਤੋਂ ਲਿਖ ਕੇ ਕਹਿੰਦੇ ਟਿਕਾਣੇ ਲਾ ਦਿੱਤੀ ਹੈ। ਇੱਕ ਕੰਨੀ ਤੇ ਝਾੜੂ ਵਾਲਾ ਸੇਵਕ ਲੱਗਾ ਹੋਇਆ, ਆਹ ਦੂਸਰੀ ਕੰਨੀ ਦੇ ਉੱਪਰ ਕਹਿੰਦੇ ਨਿਊਜ਼ੀਲੈਂਡ ਖੇਡਿਆ, ਪਰ ਆਹ ਮੁੰਡਾ ਕਹਿੰਦੇ ਜੰਜੂਆ, ਇਹਦਾ ਸਿੱਕਾ ਚੱਲਦਾ ਮੇਰੇ ਮਿੱਤਰੋ। ਆਹ ਬੱਲੇ ਬੱਲੇ ਆ, ਇੱਕ ਪਾਸੇ ਸੋਨੀ, ਇੱਕ ਪਾਸੇ ਆਓ ਜੰਜੂਆ। KABADDI KABADDI KABADDI.
ਆਓ ਜੰਜੂਆ, ਜੰਜੂਆ, ਜੰਜੂਆ। ਓ ਕਿੰਨਾ ਕੁ ਸਵਾਦ ਆਇਆ, ਇੱਕ ਵਾਰੀ ਰੌਲਾ ਗਿਆ।
ਓ ਸੋਨੀ ਨੂੰ ਪਿਆਰ ਕਰਦੇ ਹੋ, ਆਹ ਦੁਨੀਆ ਖੁਸ਼ ਹੈ ਮੇਰੇ ਮਿੱਤਰੋ, ਦੁਨੀਆ ਖੁਸ਼ ਹੈ।
ਆਓ ਦੁਨੀਆ ਖੁਸ਼ ਹੈ। ਅਗਲੇ ਮੈਚ ਦੀਆਂ ਟੀਮਾਂ ਵੀ ਤਿਆਰ ਰਹਿਣਗੀਆਂ। ਅਗਲੇ ਬੁਲਾਰੇ ਵੀ ਸਾਡੇ ਭਰਾ ਸਤਨਾਮ ਭੁੰਦੜ ਤੇ ਲੱਖੀ ਪਰ ਇਧਰਲੇ ਪਾਸੇ। ਆਓ ਕੁਲਵੀਰ, ਆਓ ਕੁਲਵੀਰ, ਚੜ੍ਹਦੀ ਬਰੇਸ, ਆਓ ਚੜ੍ਹਦੀ ਬਰੇਸ। ਹੁਣ ਚਰਚੇ ਵੀ ਬਾਹਲੇ ਨੇ, ਦੁਨੀਆ ਤੇ ਛਾ ਗਏ। ਆਓ ਮੁੰਡੇ ਪੀਵੀ ਗੱਤੀ ਵਾਲੇ ਨੇ, ਦੁਨੀਆ ਤੇ ਛਾ ਗਏ।
ਆਓ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ, ਚਾਹ ਮਿੱਤਰਾਂ ਨੇ ਕੋਕਾ ਬਣਨਾ, ਚਾਹ ਬਣ ਜਾਣਾ ਸੁਰਮਾ, ਨਹੀਂ ਤਾਂ ਬਣਾਂਗੇ ਪੱਕੇ ਗਾਨੀ ਤੇਰੀ ਦੇ ਮਣ ਕੇ ਨਹੀਂ ਹੁਣ ਤੈਨੂੰ ਟੱਕਰਾਂਗੇ।
ਆਓ ਸੱਜਰੇ ਸ਼ਰੀਕ ਤੇਰੇ ਬਣ ਕੇ ਹੁਣ ਤੈਨੂੰ ਟੱਕਰਾਂਗੇ। ਆਓ ਗੁਰਵਿੰਦਰ ਖੂਨਰ ਤੇ ਝਾੜੋ ਵਾਲਾ ਸੇਵਕ। ਆਓ ਬੱਲੇ ਬੱਲੇ, ਸਵਾਦ ਵੱਖਰਾ, ਹੰਦਾ ਦੇ ਦਰਮਿਆਨ ਪਈ ਹੋਈ ਟੱਕਰ ਤੇ ਨੰਬਰ ਖੂਨਣ ਵਾਲਾ ਕਹਿੰਦੇ ਭਾਦੜੇ ਦੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਰੇਡ ਤੇ ਧਰਮਾ ਵੀਰ ਬਾਈ।
ਹਾਕਮਵਾਲ ਦੀ, ਹਾਕਮਵਾਲ ਦੀ ਟੀਮ ਦੇ ਲਈ।
ਗਰਾਊਂਡ ਕਲੀਅਰ, ਗਰਾਊਂਡ ਕਲੀਅਰ, ਲੈ ਤੋਂ ਲੋਕਾਂ ਨੂੰ ਸਵਾਦ।
ਹਾਂਜੀ,
ਆਓ ਅਗਲੀ ਰੇਡ ਜਟਾਣਿਆਂ ਵਾਲਿਆ
T2 Canada, T2 Canada ਤੇ ਗੁਰਵਿੰਦਰ ਪ੍ਰਧਾਨ ਵੱਲੋਂ ਕਹਿੰਦੇ ਸੋਨੀ ਦੀਆਂ ਤਿੰਨ ਕਬੱਡੀਆਂ 5000 ਦੀਆਂ ਹੋਣਗੀਆਂ। T2 Canada ਤੇ ਸਾਡੇ ਗੁਰਵਿੰਦਰ ਪ੍ਰਧਾਨ ਦੇ ਵੱਲੋਂ ਆਓ ਤਿੰਨ ਕਬੱਡੀਆਂ। ਬਾਈ ਗੁਰਵਿੰਦਰ ਨੇ ਕਿਹਾ ਸੀ ਨਾ ਸ਼ਿੰਦਰ T2,
ਬਾਈ, ਜਿੰਨਾ ਜਿੰਨਾ ਨੂੰ ਆ ਬਰਿਆਂ ਵਾਲੇ ਗੁਰਪ੍ਰੀਤ ਦੀ ਖੇਡ ਵਧੀਆ ਲੱਗਿਆ, ਰੇਡਰ ਦੀ ਕਮਾਰੀ ਯਾਰ, ਦਿਲੋਂ ਤਾੜੀਆਂ ਮਾਰੋ ਠੋਕ ਕੇ। ਮਨੀ ਗਿੱਲ ਬੈਠਾ USA, ਕਹਿੰਦੇ ਹੋਰ ਦੀਆਂ ਸਟੇਟ ਦੀਆਂ ਗੱਲਾਂ ਚੱਲਦੀਆਂ।
ਹਾਂ ਆਓ ਗੁਰਮੀਤ ਟੀਟੂ ਕਹਿੰਦੇ ਪਹਿਲੀ KABADDI ਪੈ ਗਈ 5000 ਦੀ ਸਾਡੇ ਸੁਖਵਿੰਦਰ ਪ੍ਰਧਾਨ ਦੇ ਵੱਲੋਂ। ਆਓ ਕੈਨੇਡਾ ਵਾਲੇ ਔਰ ਸਾਡੇ ਟੀਟੂ ਬਾਈ ਦੇ ਵੱਲੋਂ ਕਹਿੰਦੇ ਪਹਿਲੀ KABADDI ਪੈ ਗਈ 5000 ਦੀ। ਹੁਣ ਦੋ ਬਾਕੀ ਨੇ, ਹਜੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਸੁਣ
ਹਜੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਜੇ ਤਾਂ ਤੀਰ ਕਮਾਨ ਦੇ ਵਿੱਚ ਹੈ। ਇਧਰੋਂ ਸਕੋਰ ਬੋਰਡ ਦੇਖਿਓ, ਸਕੋਰ ਬੋਰਡ ਦੇਖੋ।
ਧੱਕ ਪਈ ਪਈਆ 9 ਤੇ 8.5 ਨੰਬਰ ਮੇਰੇ ਮਿੱਤਰੋ, ਹਾਕਮ ਵਾਲਾ 8.5 ਔਰ ਰਤਾ ਥੇ 9।
ਇਹ
ਆ ਪੁਆਇੰਟ ਕਹਿੰਦੇ ਹੋਲਡ ਕਰ ਦਿੱਤਾ ਮੇਰੇ ਮਿੱਤਰੋ, ਫੈਸਲੇ ਬਾਅਦ ਚ ਹੋਣਗੇ। ਹਰ ਜੋ ਪਾਸੇ ਆਓ ਟੱਕਰ ਸਿਰੇ ਦੀ ਹੈ, ਕੌਣ ਸ਼ੇਰ ਨੂੰ ਸਵਾ ਸ਼ੇਰ ਬਣ ਕੇ ਟੱਕਰੂ। ਆਓ ਇੱਕ ਪਾਸੇ ਅਵਤਾਰ, ਇੱਕ ਪਾਸੇ ਕਲਵੀਰਾ।
ਆਓ ਕਲਵੀਰਾ ਅਵਤਾਰ ਭੱਜ ਗਿਆ, ਪਰ ਖੇਡ KABADDI ਫੁਰਤੀ ਦੀ ਹੈ।
ਓਏ ਆਇਆ ਨੀ ਯਾਰਾ ਮੈਚ ਦਾ ਰੌਲਾ ਰੱਪਾ, ਧਰਮੇ ਚੱਕ ਮੈਂ ਵੀਰਿਆ।
ਆਓ ਸਾਹਮਣੇ ਗੁਰਵਿੰਦਰ ਖੂਨਣ ਵਾਲਾ ਆ ਗਿਆ। KABADDI ਫੁਰਤੀ ਦੀ ਹੈ, KABADDI ਜਾਨ ਦੀ ਹੈ, KABADDI ਤਕਨੀਕ ਦੀ ਹੈ। ਡੌਲਿਆਂ 'ਚ ਜਾਨ ਹੋਵੇ, ਪੱਟਾਂ ਉੱਤੇ ਮਾਣ ਹੋਵੇ, ਖੋਪੜੀ 'ਚ ਹੋਵੇ ਤਕਨੀਕ ਮਿੱਤਰੋ, ਉਹ ਮੁੰਡਾ ਟੱਪਣ ਨਹੀਂ ਦਿੰਦਾ, ਟੱਪਣ ਨਹੀਂ ਦਿੰਦਾ, ਟੱਪਣ ਨਹੀਂ ਦਿੰਦਾ, ਟੱਪਣ ਨਹੀਂ ਦਿੰਦਾ। ਫਿਰ ਲੀਕ ਮਿੱਤਰੋ, ਮੁੰਡਾ ਟੱਪਣ ਨਹੀਂ ਦਿੰਦਾ। ਇੱਕ ਪਾਸੇ ਕੁਲਵਿੰਦਰ ਰੱਤਾ ਥੇ
ਓ ਹੋ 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 ਹੋ,
ਆਹ ਗੁਰਵਿੰਦਰ ਭੱਜ ਗਿਆ। ਉਹ ਕਿੰਨਾ ਕੁ ਸਵਾਦ ਆਇਆ, ਤਾੜੀਆਂ।
ਓਏ ਮੈਚ ਕਿਵੇਂ ਲੱਗਦਾ ਮਾੜਾ ਜਿਹਾ? ਸਿਰੇ ਆਤਾ ਮੈਚ, ਸਿਰੇ ਆਤਾ।
ਆਓ ਦੁਨੀਆ
ਐਨੂੰ ਫੜ ਓਏ ਕਲਵੀਰਿਆ, ਐਨੂੰ ਫੜ, ਪਰ ਟੱਚ ਡਬਲ ਹੈ, ਜੀਤੇ ਨੂੰ ਟੱਚ ਵੱਜਾ, ਨੰਬਰ ਰੇਡਰ ਦੇ ਹਿੱਸੇ ਹੈ। ਮੈਂ ਵੀ ਜੱਟ ਦਾ ਪੁੱਤ ਹਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਆਹ ਦਰਸ਼ਨ ਭਾਗੜੇ ਵਾਲੇ ਦਾ ਪੁੱਤਰ ਰੇਡ ਪਾਉਣ ਦੀ ਫੇਰ ਤਿਆਰ ਹੈ।
ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਲੈ ਵੀ ਸਰ ਵੀ ਦੂਜੀ ਪੈਣ ਜਾਰੀ ਹੈ ਸਾਡੇ ਬਾਈ ਟੀਟੂ ਕੈਨੇਡਾ, ਸੁਖਵਿੰਦਰ ਪ੍ਰਧਾਨ ਤੇ ਗੁਰਮੀਤ ਇਹਨਾਂ ਦੇ ਵੱਲੋਂ ਕਹਿੰਦੇ 5000 ਦੀ ਦੂਜੀ KABADDI ਪੈ ਗਈ ਹੈ। ਅੱਜ ਭਾਦੜੇ ਦੀ ਧਰਤੀ ਤੇ ਇਤਿਹਾਸ ਰਚੇ ਜਾਣਗੇ ਕਿ 5000 ਦੀਆਂ ਤਿੰਨ ਸਫਲ ਪੈਂਦੀਆਂ ਨੇ ਕਿ ਗੱਲ ਕੀ ਬਣਦੀ ਹੈ। ਲੈ ਵੀ ਦੂਜੀ ਵੀ ਪਾ ਗਿਆ, ਦੂਜੀ ਵੀ ਪਾ ਗਿਆ। ਲੈ ਵੀ ਸੁਖਵਿੰਦਰ ਪ੍ਰਧਾਨ ਟੀਟੂ ਕੈਨੇਡਾ ਜੀ, ਨੋਟ ਗਿਣ ਲਓ, ਕਿਸੇ ਨਾ ਕਿਸੇ ਪਾਸੇ ਤਾਂ ਦੇਣੇ ਹੀ ਪੈਣਗੇ, ਕਿਸੇ ਨਾ ਕਿਸੇ ਪਾਸੇ ਤਾਂ ਦੇਣੇ ਹੀ ਪੈਣਗੇ।
ਓਏ ਕੁਲਵੀਰ, ਆ ਲੋਟ ਨਹੀਂ ਆਇਆ, ਆ ਲੋਟ ਨਹੀਂ ਆਇਆ। ਇਹਨੇ ਪਿੰਡੇ ਨੂੰ ਮਿੱਟੀ ਨਹੀਂ ਲੱਗਣ ਦਿੱਤੀ ਜੱਟਾ, ਇਹਨੇ ਪਿੰਡੇ ਨੂੰ ਮਿੱਟੀ ਨਹੀਂ ਲੱਗਣ ਦਿੱਤੀ। ਹਰ ਜੋ ਪਾਸੇ, ਇੱਕ ਪਾਸੇ ਬਿਕਰ ਸਿੰਘ ਦਾ ਪੁੱਤਰ, ਇੱਕ ਪਾਸੇ ਜਾਂਟੇ ਦਾ ਪੁੱਤਰ ਹੈ ਮੇਰੇ ਮਿੱਤਰੋ। ਆਓ ਮੁੰਡਾ ਗੁਰਪ੍ਰੀਤ, ਉਧਰ ਸਾਡਾ ਵੀਰ ਸੇਬੀ ਬਛੋੜਾ ਜਿਹਦੀ ਯਾਰੀ ਆ ਕਹਿੰਦੇ ਸਾਡੇ ਜੱਗੂ ਹਾਕਮ ਵਾਲੀਏ ਨਾਲ, ਔਰ ਜੱਗੂ ਨੇ ਥੋੜੀ ਇੰਜਰੀ ਆਈ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੇ, ਸਾਡੀ KABADDI ਦਾ ਉਸਤਾਰ ਜਿਹੜਾ ਸਦਾ ਚੜ੍ਹਦੀ ਕਲਾ ਦੇ ਵਿੱਚ ਰਵੇ। ਅਗਲੀ ਰੇਡ ਦਰਸ਼ਨ ਸਿੰਘ ਦੇ ਪੁੱਤਰ ਦੀ ਪਾਰੀ ਆ ਮੇਰੇ ਮਿੱਤਰੋ।
ਤੀਜੀ 5000 ਦੀ ਤੀਜੀ KABADDI ਪੈ ਰਹੀ ਹੈ। ਉਧਰੋਂ ਟੀਟੂ ਕੈਨੇਡਾ, ਆਓ ਸੁਖਵਿੰਦਰ ਪ੍ਰਧਾਨ, ਪਰ ਮੈਨੂੰ ਲੱਗਦਾ ਏ 5000 ਨੇ, 5000 ਨੇ,
5000, 5000।
ਏ ਸੇਵਕ, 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 ਆਓ ਸੇਵਕ,
ਓਏ ਆ ਕੀ ਆ ਕੀ
ਝਾੜੋਂ ਵਾਲਾ ਏ ਆ ਆ ਏ ਆ ਆ।
ਇੱਥੇ ਏ ਇੱਥੇ ਠਾ ਏ ਠਾ। ਅਗਲੀ ਰੇਡ।
ਓਏ ਭਾਈ ਕਿੰਨਾ ਕੁ ਸਵਾਦ ਆਉਂਦਾ, ਇੱਕ ਵਾਰੀ ਤਾੜੀਆਂ।
ਓਏ ਕਲਵੀਰਿਆ ਮੁੱਲ ਮੋੜ ਦੇ, ਕਲਵੀਰਿਆ ਮੁੱਲ ਮੋੜ ਦੇ, ਮੈਂਗੋ ਨੂੰ ਕਹਿ ਦੇ ਮੁੰਡਾ ਰੁਕਦਾ ਨਹੀਂ, ਬੁੱਕਦਾ ਤੁਰਿਆ ਜਾਂਦਾ, ਮੁੰਡਾ ਰੁਕਦਾ ਨਹੀਂ। ਜਿਹਨੂੰ ਜਿਹਨੂੰ ਅਵਤਾਰ ਨਿਹਾਲ ਸਿੰਘ ਵਾਲੇ ਦੀ ਖੇਡ ਵਧੀਆ ਲੱਗੀ ਹੈ, ਇੱਕ ਵਾਰੀ ਤਾੜੀਆਂ ਦਿਲੋਂ ਮਾਰ ਦੋ ਠੋਕ ਕੇ। ਮੁੰਡਾ ਦੀਆਂ ਰੇਡਾਂ ਪਾ ਰਿਹਾ ਹੈ।
ਆਓ ਤਾੜੀਆਂ, ਤਾੜੀਆਂ ਦਿਲੋਂ ਮਾਰ ਦਿਓ, ਤਾੜੀਆਂ ਦਿਲੋਂ ਮਾਰ ਦਿਓ। ਲਾਓ ਸਾਹਮਣੇ ਗੁਰਵਿੰਦਰ KABADDI ਪਾ ਰਿਹਾ ਤੇ ਦੂਸਰੇ ਪਾਸੇ ਆਓ KABADDI, ਆਓ KABADDI, ਕਹਿੰਦੇ ਰੱਤਾ ਥੇ ਵਾਲਾ ਕੁਲਵਿੰਦਰ, ਕੁਲਵਿੰਦਰ, ਗੁਰਵਿੰਦਰ ਜੰਜੂਆ। ਚੇਨ ਕਾਹਦੀ ਐ? ਕਹਿੰਦੇ ਬਾਹਲਾ ਸਿਰਾ ਕਰਦੇ ਨੇ ਗੱਭਰੂ, ਬਾਹਲਾ ਸਿਰਾ ਕਰਦੇ ਨੇ। ਜ਼ਿਆਦਾਤਰ ਸ਼ਹੀਦ ਬਚਨ ਸਿੰਘ KABADDI ਕਲੱਬ ਦੜਬੇ ਦੇ ਪ੍ਰਧਾਨ ਗੁਰਮੇਲ ਸਿੰਘ ਚਮਕਾ ਔਰ ਘਮਾਣ ਦੀ ਟੀਮ ਦੇ ਲਈ ਖੇਡਦੇ ਨੇ। ਆਹੀ ਕੁਝ ਉਹ 23 ਤੇ 24 ਫਰਵਰੀ ਨੂੰ ਪੀਰੋ ਕੇ ਕਲਾਂ ਦੇ ਵਿੱਚ ਹੋਣਾ ਹੈ। ਸੀਪੇ ਬਾਈ ਹੋਰੀ, ਗੁਰਦੀਪ ਭਰਾ ਹੋਰੀ, ਗੁਰਵਿੰਦਰ ਸਰਪੰਚ ਹੋਰੀ ਸੱਦੇ ਲਾ ਰਿਹਾ, ਗੀਤੂ ਬਾਈ ਹੋਰੀ ਕਿ ਫੋੜ ਦੇਵਾਂਗੇ। ਅੱਜ ਬਛੇਰੇ ਨੇ 24 ਨੂੰ ਫੋੜ ਹੋਣਗੇ, ਪਰ ਇਧਰਲੇ ਪਾਸੇ
ਓਏ ਹੋਏ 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 ਹੋਏ, KABADDI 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 KABADDI.
KABADDI. ਓਏ ਆ ਮੁੰਡੇ ਦੀ ਖੇਡ ਕਿਹਨੂੰ ਕਿਹਨੂੰ ਵਧੀਆ ਲੱਗੀ ਏ?
ਓਏ ਜੇ ਤੇ ਮੁੰਡੇ ਨੇ ਸਿਰਾ ਕਰਵਾਤਾ ਇੱਕ ਵਾਰੀ।
ਆਓ ਤਾੜੀਆਂ ਨਾਲ ਹੀ ਸਾਡੇ।
ਰਤਾ ਥੇ 15 ਹਾਕਮ ਵਾਲਾ, ਹਾਕਮ ਵਾਲਾ 12.5 ਰਤਾ ਥੇ ਜੇਤੂ।
ਵਾਹ ਜੀ ਵਾਹ, ਰੱਤਾ ਥੇ, ਰੱਤਾ ਥੇ ਦੀ ਟੀਮ ਜੇਤੂ ਰਹੀ ਹੈ। ਲੈ ਵੀ ਸਾਡਾ ਲੱਖੀ ਭਰਾ ਜੀ ਤੇ ਨਾਲ ਸਾਡੇ ਕਿਹੜੇ ਬਾਈ ਲਾਉਣੇ ਨੇ ਬਾਈ ਜੀ ਦੱਸਿਓ।
ਉਧਰ 24। ਇੱਕ ਮਿੰਟ ਜੀ, ਹਾਂ ਹਾਂ ਹਾਂ
ਮੈਂ ਸੋਨੀ ਬਾਈ ਨੂੰ ਬੇਨਤੀ ਕਰਦਾ ਕਿ ਆਪਾਂ 24 ਤੇ 25 ਫਰਵਰੀ ਸੰਗਤਪੁਰੇ ਦੇ ਵਿੱਚ ਵੀ ਵੱਡੀ ਰੌਣਕ ਹੈ ਭਰਾ।
ਵੀਰੇ, ਇੱਕ ਵਾਰੀ ਗਰਾਊਂਡ ਕਲੀਅਰ ਕਰੋ।